ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਪੰਜਾਬ ਦੇ ਇਤਿਹਾਸਕ ਸਥਾਨ ਦੀ ਇੱਕ ਵੀਡੀਓ ਹੋਰ ਲੈ ਕੇ ਹਾਜ਼ਰ ਹੋਏ ਹਾਂ। ਹਾਜ਼ਰੀ ਪ੍ਰਵਾਨ ਕਰਨੀ ਜੀ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਕੁਛ ਨਵੇਂ ਦੋਸਤ ਹੋਰ ਜੁੜੇ ਹੋਣਗੇ, ਭੈਣ ਭਰਾ ਕਾਫੀ ਜੁੜੇ ਨੇ, ਉਹਨਾਂ ਨੂੰ ਦੱਸ ਦਈਏ ਕਿ ਆਪਾਂ ਇੱਕ ਸੀਰੀਜ਼ ਸ਼ੁਰੂ ਕਰੀ ਹੈ ਆਪਾਂ, ਜਿਸ ਦੇ ਵਿੱਚ ਪੰਜਾਬ ਦੇ ਸਾਰੇ ਇਤਿਹਾਸਕ ਸਥਾਨਾਂ ਦੀ ਦਰਸ਼ਨ ਕਰਾਂਗੇ ਤੇ ਨਾਲ ਤੁਹਾਨੂੰ ਸਭ ਨੂੰ ਦਰਸ਼ਨ ਕਰਵਾਵਾਂਗੇ। ਤੇ ਬਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਿਓ, ਜਿਹਦੇ ਨਾਲ ਕਿ ਵੀਡੀਓ ਤੁਹਾਡੇ ਤੱਕ ਹੋਰ ਵੀ ਪਹੁੰਚ ਸਕਣ। ਆਪਾਂ ਅੱਜ ਪਹੁੰਚੇ ਹਾਂ ਗੁਰਦੁਆਰਾ ਗੁਰੂ ਕਾ ਲਾਹੌਰ। ਇਸ ਦਾ ਕੀ ਇਤਿਹਾਸ ਆ, ਨਾਮ ਕਿੱਦਾਂ ਪਿਆ,
ਇਹ ਆਪਾਂ ਗੱਲਬਾਤ ਕਰਦੇ ਹਾਂ ਵੀਡੀਓ 'ਚ ਅੱਗੇ ਜਾ ਕੇ।
ਹੁਣ ਕੁਝ ਵੀਰ ਭਰਾ ਸੋਚਦੇ ਹੋਣਗੇ ਕਿ ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਇਤਿਹਾਸਕ ਸਥਾਨਾਂ ਦੀ ਤੇ ਆਪਾਂ ਇਸ ਵੇਲੇ ਘੁੰਮ ਰਹੇ ਹਾਂ ਹਿਮਾਚਲ ਪ੍ਰਦੇਸ਼ ਦੇ ਵਿੱਚ। ਜੀ ਹਾਂ, ਇਹ ਗੁਰਦੁਆਰਾ ਹਿਮਾਚਲ ਪ੍ਰਦੇਸ਼ ਵਿੱਚ ਸਥਿਤ ਹੈ, ਪਰ ਇਸ ਦਾ ਜੋ ਇਤਿਹਾਸ ਹੈ ਉਹ ਅਨੰਦਪੁਰ ਸਾਹਿਬ ਨਾਲ ਸੰਬੰਧਿਤ ਹੈ। ਇਹ ਗੁਰਦੁਆਰਾ ਦਾ ਕੁਛ ਆਲਾ ਦੁਆਲਾ, ਇਹ ਗੁਰਦੁਆਰੇ ਦੀ ਮੇਨ ਐਂਟਰੀ ਤੇ ਇਹਦੇ ਨਾਲ ਹੀ ਇੱਧਰ ਇਤਿਹਾਸ ਦਾ ਬੋਰਡ ਲੱਗਿਆ ਹੋਇਆ।
ਰਿਕਾਰਡਿੰਗ ਫਿਰ ਬਾਅਦ 'ਚ ਹੀ।
ਗੁਰਦੁਆਰਾ ਸਾਹਿਬ ਥੋੜ੍ਹਾ ਉਚਾਈ 'ਤੇ ਬਣੇ ਹੋਏ ਨੇ। ਇੱਧਰ ਪੌੜੀਆਂ ਕਾਫੀ ਜ਼ਿਆਦਾ ਨੇ
ਹੁਣ ਗਾਂਹ ਬਸ ਇੰਟਰ ਉੱਥੇ ਬਣਾ ਲਾਂਗੇ ਦੇਖ ਕੇ ਕਿਤੇ ਜਗ੍ਹਾ।
ਤੇ ਜੇ ਕੋਈ ਵੀਰ ਭਾਈ ਨਹੀਂ ਚੜ੍ਹ ਸਕਦਾ ਤਾਂ ਇਹਦੇ ਦੂਸਰੇ ਪਾਸੇ ਵੀ ਪੌੜੀਆਂ ਬਣੀਆਂ ਹੋਈਆਂ ਨੇ, ਉੱਧਰ ਚੜ੍ਹਾਈ ਘੱਟ ਹੈ, ਤੁਸੀਂ ਉੱਧਰ ਦੀ ਆ ਸਕਦੇ ਹੋ। ਇਹ ਇੱਦਾਂ ਦਾ ਕੁਛ ਵਿਊ।
ਇਹ ਹੈਗਾ ਜੀ ਦਰਸ਼ਨੀ ਡਿਉਢੀ, ਇੱਥੋਂ ਆਪਾਂ ਐਂਟਰ ਕਰਾਂਗੇ। ਆਹ ਕਿੱਧਰ ਫਿਰਦਾ ਆ, ਉਹ ਸਾਹਮਣੇ ਦਰਬਾਰ ਹਾਲ ਤੇ ਇਹ ਖੱਬੇ ਪਾਸੇ ਤੋਂ ਕੁਛ ਇੱਦਾਂ ਦਾ ਦੂਰ ਤੱਕ ਜੰਗਲ। ਵੈਸੇ ਵੀ ਇੱਥੇ ਕਿਸੇ ਟਾਈਮ ਜੰਗਲ ਹੀ ਹੁੰਦਾ ਸੀ।
ਕੱਢਦੇ ਸਾਰਾ ਕੁਛ ਥੱਲੇ।
ਕਰੋ ਜੀ ਦਰਸ਼ਨ।
ਉਹ ਫਸ ਗਿਆ ਯਾਰ, ਫੜਦੀ ਨਹੀਂ।
ਇਹ ਪਾਲਕੀ ਸਾਹਿਬ ਸੁਸ਼ੋਭਿਤ ਨੇ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਹੋਇਆ ਸੀ। ਆਪਾਂ ਦਰਸ਼ਨ ਕਰ ਲਏ ਜੀ, ਹੁਣ ਆਪਾਂ ਚੱਲਦੇ ਹਾਂ ਬਾਹਰ ਤੇ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ ਬਾਹਰ ਜਾ ਕੇ। ਵਾਹਿਗੁਰੂ ਜੀ। ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਉਹਨਾਂ ਦੇ ਪਿਤਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਕਾਲ ਵਿੱਚ ਹੀ ਤੈਅ ਹੋ ਗਿਆ ਸੀ, ਪਰ ਨਵੰਬਰ 1675 ਈਸਵੀ ਦੇ ਵਿੱਚ ਜਦੋਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦ ਹੋਏ ਸੀ ਤਾਂ ਇਹ ਵਿਆਹ ਥੋੜ੍ਹਾ ਅੱਗੇ ਪਾ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਤਕਰੀਬਨ 1677 ਈਸਵੀ ਦੇ ਸ਼ੁਰੂ ਵਿੱਚ ਮਾਤਾ ਜੀਤਾ ਜੀ ਦੇ ਪਿਤਾ ਜੀ ਭਾਈ ਹਰਜਸ ਜੀ, ਜਿਹੜੇ ਕਿ ਲਾਹੌਰ ਦੇ ਰਹਿਣ ਵਾਲੇ ਸੀ, ਉਹ ਚੱਕ ਨਾਨਕੀ ਜਿਸ ਨੂੰ ਅੱਜ ਆਪਾਂ ਅੱਜ ਕੱਲ੍ਹ ਅਨੰਦਪੁਰ ਸਾਹਿਬ ਕਹਿੰਦੇ ਹਾਂ, ਉੱਥੇ ਆਏ ਅਤੇ ਉਹਨਾਂ ਨੇ ਕਿਹਾ ਕਿ ਬਰਾਤ ਛੇਤੀ ਤੋਂ ਛੇਤੀ ਲਾਹੌਰ ਜਾਵੇ ਅਤੇ ਤਾਂ ਕਿ ਆਪਾਂ ਰੀਤੀ ਰਿਵਾਜ਼ਾਂ ਅਨੁਸਾਰ ਉਹਨਾਂ ਦਾ ਵਿਆਹ ਕਰਵਾ ਸਕੀਏ। ਪਰ ਉਸ ਸਮੇਂ ਪਰਿਵਾਰ ਦੇ ਬਜ਼ੁਰਗਾਂ ਦਾ ਇਹ ਮੰਨਣਾ ਸੀ ਕਿ ਮੁਗਲਾਂ ਨੇ ਅਤੇ ਪਹਾੜੀ ਰਾਜਿਆਂ ਨੇ ਬਹੁਤ ਆਤੰਕ ਮਚਾਇਆ ਹੋਇਆ ਹੈ ਅਤੇ ਉਸ ਸਮੇਂ ਲਾਹੌਰ ਜਾਣਾ ਠੀਕ ਨਹੀਂ। ਅਤੇ ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਅਸੀਂ ਇੱਥੇ ਹੀ ਲਾਹੌਰ ਬਣਾਵਾਂਗੇ ਅਤੇ ਦੁਲਹਨ ਦਾ ਸਾਰਾ ਪਰਿਵਾਰ ਇੱਥੇ ਆ ਕੇ ਰਹਿ ਸਕਦਾ ਹੈ, ਜਿਸ ਦੇ ਨਤੀਜੇ ਵਜੋਂ ਤਕਰੀਬਨ 12-13 ਕਿਲੋਮੀਟਰ ਦੂਰ ਅਨੰਦਪੁਰ ਸਾਹਿਬ ਤੋਂ ਇੱਥੇ ਇੱਕ ਸਿਵਰ ਸਥਾਪਿਤ ਕੀਤਾ ਗਿਆ, ਜਿਸ ਦਾ ਨਾਮ ਲਾਹੌਰ ਰੱਖਿਆ ਗਿਆ ਅਤੇ ਇਸੇ ਜਗ੍ਹਾ ਨੂੰ ਉਸ ਤੋਂ ਬਾਅਦ ਗੁਰੂ ਕਾ ਲਾਹੌਰ ਕਿਹਾ ਜਾਣ ਲੱਗਿਆ ਸੀ। ਜੂਨ 1677 ਈਸਵੀ ਨੂੰ ਭਾਈ ਹਰੀਜਸ ਅਤੇ ਉਹਨਾਂ ਦਾ ਪਰਿਵਾਰ ਇੱਥੇ ਆ ਕੇ ਰਹਿਣ ਲੱਗਿਆ ਸੀ ਅਤੇ ਫਿਰ 21 ਜੂਨ 1677 ਈਸਵੀ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਮਾਤਾ ਜੀਤਾ ਜੀ ਨਾਲ ਵਿਆਹ ਇਸੇ ਜਗ੍ਹਾ 'ਤੇ ਹੋਇਆ ਸੀ ਅਤੇ ਉਸ ਤੋਂ ਬਾਅਦ ਹੀ ਇਸ ਸਥਾਨ ਨੂੰ ਪਵਿੱਤਰ ਮੰਨਿਆ ਜਾਣ ਲੱਗਿਆ ਸੀ। ਇਹ ਸੀ ਇਸ ਦਾ ਇਤਿਹਾਸ ਜੀ।
ਇੱਥੇ ਹਰ ਸਾਲ ਬਸੰਤ ਪੰਚਮੀ ਵਾਲੇ ਦਿਨ ਮੇਲਾ ਭਰਦਾ ਅਤੇ ਸੰਗਤਾਂ ਦੂਰੋਂ ਦੂਰੋਂ ਇੱਥੇ ਹੁੰਮ ਹੁਮਾ ਕੇ ਪਹੁੰਚਦੀਆਂ ਨੇ। ਕੜਾਹ ਪ੍ਰਸ਼ਾਦ ਲਈ ਇੱਧਰ ਬਣਿਆ ਹੋਇਆ ਕਾਊਂਟਰ। ਇਹ ਸਾਹਮਣੇ ਦਾ ਵਿਊ। ਇਹ ਦੂਸਰੇ ਪਾਸੇ ਇਹ ਵਾਲੀਆਂ ਪੌੜੀਆਂ ਨੇ, ਇਹ ਜਿਹੜੀਆਂ ਕਿ ਕਾਫੀ ਜ਼ਿਆਦਾ ਘੱਟ ਨੇ। ਬਾਕੀ ਆਪਾਂ ਹੋਰ ਥੋੜ੍ਹਾ ਘੁੰਮ ਕੇ ਦੇਖਦੇ ਹਾਂ ਇੱਧਰ ਆਲੇ ਦੁਆਲੇ ਹੋਰ ਕਿਆ ਚੀਜ਼ ਆ। ਇੱਧਰ ਪਿੱਛੇ ਦਾ ਮੇਰਾ ਖਿਆਲ ਸੇਵਾਦਾਰਾਂ ਲਈ ਬਣਾਈ ਹੋਈ ਹੈ ਜਗ੍ਹਾ ਰਿਹਾਇਸ਼ ਵਾਸਤੇ। ਇੱਧਰ ਬਣਿਆ ਹੋਇਆ ਜੀ ਗੁਰਦੁਆਰਾ ਭੌੜ ਸਾਹਿਬ। ਇਹਦੇ ਆਪਾਂ ਥੱਲੇ ਜਾ ਕੇ ਦਰਸ਼ਨ ਕਰਦੇ ਹਾਂ।
ਇੱਧਰ ਬਣਿਆ ਗੁਰਦੁਆਰਾ ਪੌੜ ਸਾਹਿਬ।
ਇਹ ਰਿਹਾ ਜੀ ਗੁਰਦੁਆਰਾ ਭੌੜ ਸਾਹਿਬ। ਇਹ ਬਣਿਆ ਹੋਇਆ ਜੀ ਇੱਥੇ ਇੱਕ ਛੋਟਾ ਜਿਹਾ ਕਮਰਾ ਅਤੇ ਇਹਦੇ ਸਾਹਮਣੇ ਇਹ ਕੋਈ ਜਲ ਸਰੋਤ ਬਣਿਆ ਹੋਇਆ। ਇਹ ਮੰਨਿਆ ਜਾਂਦਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਨੇ ਇੱਥੇ ਆਪਣਾ ਪੈਰ ਮਾਰਿਆ ਸੀ। ਇਹਦੇ ਸਾਹਮਣੇ ਜੀ ਇੱਧਰ ਬਣਿਆ ਹੋਇਆ ਗੁਰਦੁਆਰਾ ਤ੍ਰਿਵੇਣੀ ਸਾਹਿਬ। ਇਸ ਦਾ ਇਤਿਹਾਸ ਕੁਛ ਇੱਦਾਂ, ਇੱਥੇ ਸੰਗਤ ਨੇ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ, ਬੇਨਤੀ ਕੀਤੀ ਕਿ ਇੱਥੇ ਪਾਣੀ ਦੀ ਬਹੁਤ ਜ਼ਿਆਦਾ ਘਾਟ ਹੈ। ਫਿਰ ਗੁਰੂ ਸਾਹਿਬ ਨੇ ਆਪਣਾ ਬਰਛਾ ਇੱਥੇ ਮਾਰਿਆ ਸੀ ਅਤੇ ਪਾਣੀ ਦੀਆਂ ਤਿੰਨ ਧਾਰਾਂ ਵਗਾਈਆਂ ਸੀ। ਉਸ ਤੋਂ ਬਾਅਦ ਹੀ ਇਸ ਸਥਾਨ ਦਾ ਨਾਮ ਤ੍ਰਿਵੇਣੀ ਸਾਹਿਬ ਪੈ ਗਿਆ ਸੀ। ਉਹ ਸਾਹਮਣੇ ਇਸ ਦਾ ਇਤਿਹਾਸ ਵੀ ਲਿਖਿਆ ਹੋਇਆ ਜੀ, ਇੱਕ ਵਾਰੀ ਤੁਸੀਂ ਪੜ੍ਹ ਲੈਣਾ।
ਤੇ ਇਸ ਦੇ ਨਾਲ ਹੀ ਇਹ ਆ ਉਹ ਸਥਾਨ ਜਿੱਥੇ ਪਾਣੀ ਦੀਆਂ ਧਾਰਾਂ ਵਗਾਈਆਂ ਸੀ। ਤ੍ਰਿਵੇਣੀ ਦੇ ਪਵਿੱਤਰ ਪੀਣ ਯੋਗ ਜਲ ਵਿੱਚ ਮਾਇਆ ਪਾ ਕੇ ਪਾਪਾਂ ਦੇ ਭਾਗੀ ਨਾ ਬਣੋ, ਪਰ ਸੰਗਤ ਨਹੀਂ ਰੁਕਦੀ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਅੰਦਰ, ਅੰਦਰ ਜਾ ਕੇ ਦਰਸ਼ਨ ਮੇਲੇ ਕਰਦੇ ਹਾਂ ਜੀ। ਵਾਹਿਗੁਰੂ। ਇਹ ਆ ਜੀ ਦਰਬਾਰ ਸਾਹਿਬ, ਅੰਦਰ ਤੋਂ ਕੁਛ ਇੱਦਾਂ ਦੇ ਆ, ਕਰੋ ਜੀ ਦਰਸ਼ਨ। ਇਹ ਹੈ ਜੀ ਗੁਰਦੁਆਰਾ ਸ਼ੇਰਾ ਸਾਹਿਬ, ਜਿਹੜਾ ਕਿ ਗੁਰਦੁਆਰਾ ਗੁਰੂ ਕਾ ਲਾਹੌਰ ਤੋਂ 1 ਕਿਲੋਮੀਟਰ ਪਹਿਲਾਂ ਆ ਜਾਂਦੇ ਆ। ਇਹ ਉਹ ਪਵਿੱਤਰ ਸਥਾਨ ਹੈ ਜੀ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੀ ਬਰਾਤ ਅਨੰਦਪੁਰ ਸਾਹਿਬ ਤੋਂ ਚੱਲ ਕੇ ਇੱਥੇ ਆ ਕੇ ਰੁਕੀ ਸੀ ਅਤੇ ਉਹਨਾਂ ਦੇ ਸਿਰ 'ਤੇ ਇੱਥੇ ਸਿਹਰਾ ਸਜਾਇਆ ਗਿਆ ਸੀ। ਇਹ ਲਿਖਿਆ ਹੋਇਆ ਜੀ ਇਤਿਹਾਸ। ਅਤੇ ਉਸ ਤੋਂ ਬਾਅਦ ਇਹ ਗੁਰਦੁਆਰਾ ਸਾਹਿਬ ਦਾ ਨਾਮ ਸ਼ੇਰਾ ਸਾਹਿਬ ਹੋ ਗਿਆ ਸੀ। ਇੱਧਰ ਬਾਬਾ ਜੀ ਲੱਗੇ ਹੋਏ ਨੇ ਕਾਰ ਸੇਵਾ ਲਈ। ਹੁਣ ਆਪਾਂ ਚੱਲਦੇ ਹਾਂ ਉੱਪਰ, ਉੱਪਰ ਜਾ ਕੇ ਦਰਸ਼ਨ ਮੇਲੇ ਕਰਦੇ ਹਾਂ ਜੀ। ਇਹ ਸਾਹਮਣੇ ਸ਼ਿਵਾਲਿਕ ਦੀਆਂ ਪਹਾੜੀਆਂ। ਗੁਰਦੁਆਰਾ ਸ਼ੇਰਾ ਸਾਹਿਬ। ਵਾਹਿਗੁਰੂ ਜੀ, ਕਰੋ ਜੀ ਦਰਸ਼ਨ ਮੇਲੇ। ਸੋ ਇਹ ਸੀ ਬਾਈ ਆਪਣੀ ਸੀਰੀਜ਼ ਦੀ ਇੱਕ ਹੋਰ ਵੀਡੀਓ, ਜਿਹਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਏ, ਆਪ ਵੀ ਦਰਸ਼ਨ ਕਰੇ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰਿਓ ਤੇ ਆਪਣੇ ਬਜ਼ੁਰਗਾਂ ਨਾਲ, ਬੱਚਿਆਂ ਨਾਲ ਸ਼ੇਅਰ ਜ਼ਰੂਰ ਕਰਿਓ। ਆਪਾਂ ਹੋਰ ਵੀਡੀਓ ਨਵੀਂ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਹੁਣ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।